ਹੁਣ ਕਿੰਨਰਾਂ ਦੀ ਮਨਮਾਨੀ ਤੇ ਵੱਡੀ ਰੋਕ ਲੱਗਣ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ 'ਚ ਪਟਿਆਲਾ, ਹੁਸ਼ਿਆਰਪੁਰ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਜਿੱਥੇ ਕਿ ਕਿੰਨਰਾਂ ਦੇ ਰੇਟ ਫਿਕਸ ਕੀਤੇ ਗਏ ਨੇ। ਤਾਂ ਕਿੰਨਰਾਂ ਦੇ ਵਧਾਈ ਰੇਟ ਫਿਕਸ ਕੀਤੇ ਗਏ ਨੇ। ਮੁੰਡੇ ਦੇ ਜਨਮ ਤੇ ਇੱਕੀ ਸੌ ਤੇ ਵਿਆਹ ਤੇ ਇਕੱਤੀ ਸੌ ਕਿੰਨਰਾਂ ਨੂੰ ਦਿੱਤੇ ਜਾਣਗੇ। ਤਾਂ ਜ਼ਿਆਦਾ ਵਧਾਈ ਵਸੂਲੀ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਲੜਕੇ ਦੇ ਜਨਮ ਤੇ ਇੱਕੀ ਸੌ ਰੁਪਏ ਤੇ ਵਿਆਹ ਤੇ ਇਕੱਤੀ ਸੌ ਰੁਪਏ ਦੇਣ ਦਾ ਤੈਅ ਕੀਤਾ। ਤਾਂ ਦੱਸ ਦਈਏ, ਇਸ ਤੋਂ ਵੱਧ ਵਧਾਈ ਨਹੀਂ ਦਿੱਤੀ ਜਾਵੇਗੀ। ਨਗਰ ਨਿਗਮ ਵੱਲੋਂ ਧੱਕਾ ਹੋਣ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਤਾਂ ਬਾਕੀ ਗਿਆਰਾਂ ਨਿਗਮਾਂ ਨੇ ਅਜੇ ਤੱਕ ਇਸ ਮਾਮਲੇ ਤੇ ਫੈਸਲਾ ਨਹੀਂ ਲਿਆ। ਤਾਂ ਕਿਉਂਕਿ ਲੜਕੇ ਦੀ ਜਨਮ ਤੇ ਇੱਕੀ ਸੌ ਤੇ ਵਿਆਹ ਤੇ ਇਕੱਤੀ ਸੌ ਰੁਪਏ ਜੋ ਕਿ ਤੈਅ ਕੀਤੇ ਗਏ ਨੇ। ਤਾਂ ਜਦੋਂ ਵਿਆਹ ਜਾਂ ਬੱਚੇ ਦਾ ਜਨਮ ਹੁੰਦਾ ਤਾਂ ਪਰਿਵਾਰ ਤੋਂ ਵੱਡੀ ਰਕਮ ਮੰਗੀ ਜਾਂਦੀ ਹੈ। ਕਈ ਵਾਰ ਇਹ ਇਸ ਨੂੰ ਸਵੀਕਾਰ ਨਹੀਂ ਕਰਦੇ। ਤਾਂ ਜਦੋਂ ਕੋਈ ਪਰਿਵਾਰ ਉਹਨਾਂ ਨੂੰ ਖੁਸ਼ੀ ਨਾਲ ਵਧਾਈ ਦਿੰਦਾ ਤਾਂ ਉਹ ਉਹਨਾਂ ਤੋਂ ਇਸ ਤੋਂ ਵੱਧ ਦੀ ਮੰਗ ਕਰਦੇ ਨੇ। ਤਾਂ ਹੁਣ ਪਟਿਆਲਾ ਅਤੇ ਹੁਸ਼ਿਆਰਪੁਰ ਨਗਰ ਨਿਗਮ ਨੇ ਇਸ ਮਤੇ ਨੂੰ ਪਾਸ ਕਰ ਦਿੱਤਾ ਹੈ। ਤਾਂ ਮੁੰਡੇ ਦੇ ਜਨਮ ਤੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ, ਤਾਂ ਵਿਆਹ ਤੇ ਵਧਾਈ ਹੈ ਜੋ ਕਿ ਉਹ ਇਕੱਤੀ ਸੌ ਰੁਪਏ ਤੈਅ ਕੀਤੀ ਗਈ ਹੈ। ਜੇ ਇਸ ਤੋਂ ਵੱਧ ਉਹ ਰਕਮ ਮੰਗਦੇ ਨੇ ਤਾਂ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਐਕਸ਼ਨ ਲਿੱਤਾ ਜਾਵੇਗਾ। ਤਾਂ ਗਿਆਰਾਂ ਨਗਰ ਨਿਗਮਾਂ ਨੇ ਅਜੇ ਤੱਕ ਇਸ ਮਤੇ ਨੂੰ ਸਵੀਕਾਰ ਨਹੀਂ ਕੀਤਾ ਗਿਆ। ਤਾਂ ਹੁਣ ਕਿੰਨਰਾਂ ਦੀ ਜੋ ਮਨਮਾਨੀ ਸੀ, ਉਹਨਾਂ ਤੇ ਹੁਣ ਰੋਕ ਲੱਗੀ ਹੈ। ਤਾਂ ਹੁਣ ਹੁਣ ਪਟਿਆਲਾ ਤੇ ਹੁਸ਼ਿਆਰਪੁਰ ਨਗਰ ਨਿਗਮ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਦੱਸ ਕਿਹਾ ਗਿਆ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਉਸ ਉਹ ਵਧਾਈ ਲੈਣ ਆਉਂਦੇ ਆ ਤਾਂ ਉਹਨਾਂ ਨੂੰ ਇੱਕੀ ਸੌ ਰੁਪਇਆ ਹੀ ਦਿੱਤਾ ਜਾਵੇਗਾ, ਤਾਂ ਇਸ ਤੋਂ ਵੱਧ ਦੀ ਰਾਸ਼ੀ ਨਹੀਂ ਦਿੱਤੀ ਜਾਵੇਗੀ। ਤਾਂ ਪਟਿਆਲਾ ਤੇ ਹੁਸ਼ਿਆਰਪੁਰ ਵਿੱਚ ਇਹ ਮਤਾ ਜੋ ਕਿ ਪਾਸ ਕੀਤਾ ਗਿਆ। ਤਾਂ ਜਦੋਂ ਲਾੜੇ ਦਾ ਵਿਆਹ ਹੁੰਦਾ ਤਾਂ ਉਸਦੇ ਘਰੇ ਜਦੋਂ ਕਿੰਨਰ ਆਉਂਦੇ ਆ ਤਾਂ ਕਿੰਨਰਾਂ ਵੱਲੋਂ ਵੱਡੀ ਰਕਮ ਮੰਗੀ ਜਾਂਦੀ ਆ, ਮੂੰਹ ਚੋਂ ਬੋਲਦੇ ਆ, ਉਹਨਾਂ ਨੂੰ ਦੇਣਾ ਪੈਂਦਾ। ਤਾਂ ਦੱਸ ਦਈਏ ਕਿ ਹੁਣ ਪਟਿਆਲਾ ਤੇ ਹੁਸ਼ਿਆਰਪੁਰ ਵੱਲ ਇਹ ਨਗਰ ਨਿਗਮ ਨੇ ਸਖਤ ਤੇ ਸਖਤ ਫੈਸਲਾ ਲਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਇਕੱਤੀ ਸੌ ਤੋਂ ਵੱਧ ਰਾਸ਼ੀ ਨਹੀਂ ਦਿੱਤੀ ਜਾਵੇਗੀ। ਜੇਕਰ ਕੋਈ ਇਕੱਤੀ ਸੌ ਤੋਂ ਵੱਧ ਰਾਸ਼ੀ ਮੰਗਦਾ ਹੈ, ਉਹਨਾਂ ਕਿੰਨਰਾਂ ਦੇ ਖਿਲਾਫ ਸਖਤ ਕਾਰਵਾਈ ਤੇ ਐਕਸ਼ਨ ਲਿੱਤਾ ਜਾਵੇਗਾ। ਤਾਂ ਪੰਜਾਬ ਦੇ ਵਿੱਚ ਪਟਿਆਲਾ ਤੇ ਹੁਸ਼ਿਆਰਪੁਰ ਵਿੱਚ ਇਹ ਵੱਡਾ ਤੇ ਅਹਿਮ ਫੈਸਲਾ ਲਿੱਤਾ ਗਿਆ। ਤਾਂ ਦੱਸ ਦਈਏ ਕਿ ਬਾਕੀ ਗਿਆਰਾਂ ਨਗਰ ਨਿਗਮ ਵੱਲੋਂ ਇਹ ਹਜੇ ਮਤਾ ਪਾਸ ਨਹੀਂ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਪੰਜਾਬ ਦੇ ਵਿੱਚ ਇਹ ਮਤਾ ਜੋ ਕਿ ਸ਼ੁਰੂ ਕੀਤਾ ਗਿਆ। ਤਾਂ ਦੱਸ ਦਈਏ ਕਿ ਜਦੋਂ ਲੜਕੇ ਦਾ ਜਨਮ ਹੁੰਦਾ ਤਾਂ ਇੱਕੀ ਸੌ ਰੁਪਏ ਅਤੇ ਜਦੋਂ ਵਿਆਹ ਦੇ ਵਾਲੇ ਲਾੜੇ ਦਾ ਹੁੰਦਾ ਤਾਂ ਉਦੋਂ ਇਕੱਤੀ ਸੌ ਰੁਪਏ ਤੈਅ ਕੀਤੀ ਗਈ। ਤਾਂ ਇਸ ਤੋਂ ਵੱਧ ਵਧਾਈ ਨਹੀਂ ਦਿੱਤੀ ਜਾਵੇਗੀ। ਤਾਂ ਨਗਰ ਨਿਗਮ ਵੱਲੋਂ ਧੱਕੇ ਹੋਣ ਤੇ ਵੀ ਕਾਰਵਾਈ ਕੀਤੀ ਜਾਵੇਗੀ। ਬਾਕੀ ਗਿਆਰਾਂ ਨਗਮ ਨਗਰ ਨਿਗਮਾਂ ਨੇ ਅਜੇ ਤੱਕ ਇਸ ਮਾਮਲੇ ਤੇ ਫੈਸਲਾ ਨਹੀਂ ਲਿਆ। ਤਾਂ ਦੱਸ ਦਈਏ ਕਿ ਪਰਿਵਾਰ ਤੋਂ ਵੱਡੀ ਰਕਮ ਮੰਗੀ ਜਾਂਦੀ ਹੈ ਤਾਂ ਕਈ ਵਾਰ ਇਹ ਇਸ ਨੂੰ ਸਵੀਕਾਰ ਨਹੀਂ ਕਰਦੇ। ਜਦੋਂ ਕਈ ਪਰਿਵਾਰ ਉਹਨਾਂ ਨੂੰ ਖੁਸ਼ੀ ਨਾਲ ਵਧਾਈ ਦਿੰਦੇ ਆ ਤਾਂ ਉਹ ਉਸ ਤੋਂ ਵੀ ਵੱਧ ਦੀ ਮੰਗ ਕਰਦੇ ਨੇ। ਤਾਂ ਪਟਿਆਲਾ ਤੇ ਹੁਸ਼ਿਆਰਪੁਰ ਵਿੱਚ ਇਹ ਮਤਾ ਪਾਸ ਹੋ ਚੁੱਕਾ ਹੈ, ਜਿਸ ਵਿੱਚ ਮੁੰਡਾ ਹੋਣ ਤੇ ਇੱਕੀ ਸੌ ਰੁਪਏ ਅਤੇ ਵਧਾਈ ਵਿਆਹ ਦੀ ਵਧਾਈ ਤੇ ਇਕੱਤੀ ਸੌ ਰੁਪਏ ਕਰ ਦਿੱਤਾ ਗਿਆ। ਤਾਂ ਇਸ ਤੋਂ ਵੱਧ ਦੀ ਰਕਮ ਨਹੀਂ ਦਿੱਤੀ ਜਾਵੇਗੀ।